ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Shonk punjab de channel 'ਤੇ ਸਾਰੇ ਸੱਜਣਾ ਮਿੱਤਰਾਂ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਅੱਜ ਨਿਊ ਵੀਡੀਓ ਤੇ ਜਾਨਵਰ ਸਾਰੇ ਫੋਰ ਸੇਲ ਆ, ਬੱਚੇ ਆ, ਪੱਠੇ ਆ, ਸਾਰੇ ਹੀ ਬੱਚੇ ਬਹੁਤ ਹੀ ਵਧੀਆ ਜੋੜੇ, ਪੀਲਾ ਜੋੜਾ ਆ ਜਿਹਦੇ ਬੱਚੇ ਆ, ਚੰਗੀ ਬਲੱਡ ਲਾਈਨ ਚੋਂ ਆ। ਜੇ ਕਿਸੇ ਮੇਰੇ ਭਰਾ ਨੇ ਇਹ ਬੱਚੇ ਲੈਣੇ ਹੋਣ ਤਾਂ ਤੁਸੀਂ ਵੇਖ ਸਕਦੇ ਹੋ, ਨੰਬਰ ਮੈਂ ਦੇ ਦੂੰਗਾ, ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਕਰੋ ਕੁਆਲਿਟੀ ਚੈੱਕ, ਸਾਰੇ ਹੀ ਬੱਚੇ ਬਹੁਤ ਹੀ ਕੁਆਲਿਟੀਦਾਰ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਲੋਕੇਸ਼ਨ ਸ਼੍ਰੀ ਮੁਕਤਸਰ ਸਾਹਿਬ ਹੈ। ਕੰਟੈਕਟ ਨੰਬਰ ਮੈਂ ਦੇ ਦੂੰਗਾ, ਡਿਲੀਵਰੀ ਨਹੀਂ ਹੋ ਸਕਦੀ, ਤੁਹਾਨੂੰ ਖੁਦ ਲੈਣ ਆਉਣਾ ਪਊਗਾ। ਬੱਚੇ ਸਾਰੇ ਬਹੁਤ ਹੀ ਵਧੀਆ, ਚੰਗੀ ਬਲੱਡ ਲਾਈਨ 'ਚੋਂ ਆ, ਪਿਓਰ ਪੀਲਾ ਜੋੜਾ ਆ ਜਿਹਦੇ ਬੱਚੇ ਆ। ਜੇ ਕੋਈ ਭਰਾ ਮਾਂ ਪਿਓ ਦੀ ਫੋਟੋ ਵੇਖਣਾ ਚਾਹਵੇ ਤਾਂ ਮਾਂ ਪਿਓ ਦੀ ਫੋਟੋ ਵੀ ਮਿਲ ਜੇਗੀ। ਬਾਕੀ ਚੈੱਕ ਕਰੋ, ਸਾਰੇ ਜਾਨਵਰ ਪੂਰੇ ਐਕਟਿਵ ਆ। ਇੱਕ ਆ ਪੱਠੀ ਵਿੱਚ ਸਲੇਟੀ ਆ, ਸਲੇਟੀ ਵੀ ਭਾ ਮਾਰਦੀ ਆ, ਨੂਰੀ ਆ, ਬਾਕੀ ਪੀਲੇ ਆ, ਚੀਨੇ ਆ, ਬਹੁਤ ਹੀ ਵਧੀਆ ਬੱਚੇ ਆ। ਕਿਸੇ ਵੀ ਭਰਾ ਨੇ ਲੈਣੇ ਹੋਣ, ਜੇ ਕੋਈ ਚੰਗਾ ਸ਼ੌਂਕ ਕਰਨਾ ਚਾਹੁੰਦਾ ਤਾਂ ਸ਼੍ਰੀ ਮੁਕਤਸਰ ਸਾਹਿਬ ਇਹ ਅਵੇਲੇਬਲ ਆ, ਗੁਰਵਿੰਦਰ ਬਾਈ ਦੇ ਕੋਲ ਇਹ ਜਾਨਵਰ ਆ ਅਤੇ ਮੈਂ ਨੰਬਰ ਦੇ ਦੂੰਗਾ ਬਾਈ ਦਾ, ਤੁਸੀਂ ਬਾਈ ਨਾਲ ਗੱਲ ਕਰਕੇ ਤੁਸੀਂ ਇਹ ਜਾਨਵਰ ਘਰ ਲਿਆ ਸਕਦੇ ਹੋ। ਅਤੇ ਬਾਕੀ ਸਾਰੇ ਭਰਾ ਸ਼ੌਂਕ ਕਰੋ, ਵਧੀਆ ਸ਼ੌਂਕ ਕਰੋ ਅਤੇ ਇਸ ਸ਼ੌਂਕ ਨੂੰ ਹੋਰ ਅੱਗੇ ਲੈ ਕੇ ਜਾਓ ਅਤੇ ਆਪਣੇ ਸ਼ੌਂਕ ਨੂੰ ਸਾਂਝਾ ਕਰਿਆ ਕਰੋ। ਇਹ ਸ਼ੌਂਕ ਵਿੱਚ ਪੈਸਾ ਮੈਟਰ ਨਹੀਂ ਕਰਦਾ, ਸ਼ੌਂਕ ਨੂੰ ਸ਼ੌਂਕ ਦੇ ਤਰੀਕੇ ਨਾਲ ਹੀ ਰੱਖਣਾ ਚਾਹੀਦਾ ਆ, ਤਾਂ ਜੋ ਜੋ ਆਪਣੇ ਸ਼ੌਂਕ 'ਤੇ ਪਾਬੰਦੀਆਂ ਨੇ ਉਹ ਦੂਰ ਹੋ ਸਕਣ। ਸੱਟੇਬਾਜ਼ੀ ਤੋਂ ਦੂਰ ਰਹੋ, ਸੱਟੇਬਾਜ਼ੀ ਤੋਂ ਪਰੇ ਹੋ ਕੇ ਸ਼ੌਂਕ ਨੂੰ ਕਰੋ। ਉਮੀਦ ਹੈ ਸਾਰੇ ਦੋਸਤ ਠੀਕ ਹੋਣਗੇ, ਵੀਡੀਓ ਤੁਹਾਨੂੰ ਵਧੀਆ ਲੱਗੇਗੀ। ਬਾਕੀ ਧੰਨਵਾਦ।